ਬਹੁਤ ਚਿਰਾਂ ਦੀ ਦਿਲ ਵਿੱਚ ਇੱਕ ਆਸ ਸੀ ਕਿ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਪਹੁੰਚ ਕੇ ਨਤਮਸਤਕ ਹੋਈਏ। ਅੱਜ ਰੱਬ ਨੇ ਸੁਣੀ ਤਾਂ ਉਹ ਪਵਿੱਤਰ ਧਰਤੀ ਦੇਖਣ ਦਾ ਮੌਕਾ ਮਿਲਿਆ। ਜਦੋਂ ਪਹਿਲੀ ਵਾਰ ਇੱਕ ਝਰੋਖੇ ਦੇ ਵਿੱਚੋਂ ਉਹ ਖੂਬਸੂਰਤ ਸਵਰਗੀਆ ਬਿਲਡਿੰਗ ਦੇਖੀ ਤਾਂ ਮੇਰੇ ਮਨ ਨੂੰ ਕੰਬਣੀ ਛਿੜ ਗਈ। ਇੱਕ ਵਾਰ ਅਜਿਹਾ ਲੱਗਿਆ ਕਿ ਸਮਾਂ ਠਹਿਰ ਗਿਆ ਹੁੰਦਾ। ਸਵਰਗ ਅਸੀਂ ਸੁਣਦੇ ਤਾਂ ਹਾਂ, ਜੇ ਅਸਲ ਵਿੱਚ ਜਾਗਦੀਆਂ ਅੱਖਾਂ ਨਾਲ ਅਸੀਂ ਸਵਰਗ ਦੇਖਣਾ ਹੋਵੇ ਤਾਂ ਸ਼ਾਇਦ ਕੁਝ ਅਜਿਹਾ ਲੱਗੇਗਾ। ਅੰਮ੍ਰਿਤਸਰ ਦੇ ਵਿੱਚ ਇਸ ਤੋਂ ਇਲਾਵਾ ਵੀ ਮਿਊਜ਼ੀਅਮ ਬਹੁਤ ਬਣੇ ਹੋਏ ਨੇ, ਜਲ੍ਹਿਆਂਵਾਲਾ ਬਾਗ ਅਤੇ ਉਸ ਤੋਂ ਇਲਾਵਾ ਹੋਰ ਕਈ ਮਿਊਜ਼ੀਅਮ ਅਸੀਂ ਦੇਖ ਸਕਦੇ ਹਾਂ। ਇੱਥੋਂ ਦਾ ਬਾਜ਼ਾਰ ਵੀ ਬਹੁਤ ਜ਼ਿਆਦਾ ਖੂਬਸੂਰਤ ਹੈ ਅਤੇ ਇੱਥੋਂ ਅਸੀਂ ਮਿਊਜ਼ੀਅਮ ਤੋਂ ਬਹੁਤ ਇਤਿਹਾਸਕ ਜਾਣਕਾਰੀ ਲੈ ਸਕਦੇ ਹਾਂ। ਆਓ ਚੱਲੋ ਮੇਰੇ ਨਾਲ, ਤੁਹਾਨੂੰ ਅੱਜ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਦੇ ਦਰਸ਼ਨ ਕਰਵਾਈਏ ਅਤੇ ਅੰਮ੍ਰਿਤਸਰ ਸ਼ਹਿਰ ਦਿਖਾਈਏ। ਬਣੇ ਰਹੋ ਮੇਰੇ ਨਾਲ। ਮੈਂ ਤਕਰੀਬਨ ਰਾਤੀ 10 ਕੁ ਵਜੇ ਅੰਮ੍ਰਿਤਸਰ ਸਾਹਿਬ ਪਹੁੰਚਿਆ। ਇੱਕ ਗੱਲ ਸਾਰੇ ਯਾਦ ਰੱਖਿਓ, ਜੇਕਰ ਤੁਸੀਂ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਮੱਥਾ ਟੇਕਣਾ ਤਾਂ ਤਕਰੀਬਨ 8 ਜਾਂ 9 ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਣਾ ਚਾਹੀਦਾ ਹੈ, ਨਹੀਂ ਇੱਥੇ ਦਰਬਾਰ ਸਾਹਿਬ 'ਚ ਮੱਥਾ ਰਾਤ ਨੂੰ ਨਹੀਂ ਟੇਕਿਆ ਜਾਂਦਾ। ਤਾਂ ਇਸ ਲਈ ਮੈਂ ਉੱਥੇ ਠਹਿਰਿਆ ਅਤੇ ਸਵੇਰੇ ਮੱਥਾ ਟੇਕਣ ਦਾ ਪਲਾਨ ਬਣਾਇਆ। ਪਰ ਇੱਕ ਗੱਲ ਗੁਰੂਆਂ ਦੀ ਸੱਚ ਹੋ ਗਈ ਕਿ ਜੇਕਰ ਗੁਰੂ ਸਾਹਿਬਾਨ ਦੇ ਦਰਸ਼ਨ ਕਰਨੇ ਹਨ ਤਾਂ ਪਹਿਲਾਂ ਲੰਗਰ ਛਕਣਾ ਪੈਂਦਾ ਹੈ। ਤਾਂ ਮੇਰੀ ਇੱਛਾ ਸੀ ਕਿ ਪਹਿਲਾਂ ਮੈਂ ਸਿੱਧਾ ਅੰਮ੍ਰਿਤਸਰ ਹਰਿਮੰਦਰ ਸਾਹਿਬ ਵਿੱਚ ਜਾ ਕੇ ਮੱਥਾ ਟੇਕਾਂਗਾ, ਫੇਰ ਕੁਝ ਕਰਾਂਗਾ। ਪਰ ਗੁਰੂਆਂ ਦੀ ਉਹ ਕਹਾਣੀ ਸੱਚ ਹੋ ਗਈ, ਮੈਂ ਥੋੜ੍ਹਾ ਲੇਟ ਹੋ ਗਿਆ। ਤਾਂ ਫਿਰ ਬਣੀ ਪਰੰਪਰਾ ਅਨੁਸਾਰ ਪਹਿਲਾਂ ਮੈਂ ਗੁਰੂ ਸਾਹਿਬਾਨ ਦਾ ਲੰਗਰ ਛਕਿਆ ਅਤੇ ਅਜਿਹਾ ਲੱਗਿਆ ਲੰਗਰ ਛਕ ਕੇ ਸੱਚਮੁੱਚ ਅੰਦਰੋਂ ਦਿਲ ਰੱਜ ਗਿਆ ਹੁੰਦਾ। ਤਾਂ ਇੱਥੇ ਸਮਾਂ ਕਿਸ ਤਰ੍ਹਾਂ ਲੰਘ ਜਾਂਦਾ ਹੈ ਬਿਲਕੁਲ ਨਹੀਂ ਪਤਾ ਲੱਗਦਾ। ਜਿੰਨਾ ਮਰਜ਼ੀ ਤੁਸੀਂ ਇਸ ਬਿਲਡਿੰਗ ਨੂੰ, ਬਿਲਡਿੰਗ ਤਾਂ ਨਹੀਂ ਕਹਾਂਗਾ ਮੈਂ, ਇਸ ਧਾਰਮਿਕ ਸਥਾਨ ਨੂੰ ਦੇਖ ਦੇਖ ਕੇ ਰੂਹ ਹੀ ਨਹੀਂ ਭਰਦੀ। ਚਾਹੇ ਤੁਸੀਂ ਇੱਕ ਰਾਤ, ਦੋ ਰਾਤਾਂ, ਦਿਨ ਰਾਤ ਇੱਕ ਕਰਕੇ ਦੇਖੀ ਵੀ ਜਾਵੋ ਤਾਂ ਤੁਹਾਨੂੰ। ਤਾਂ ਮੈਂ ਵੀ ਕੁਛ ਟਾਈਮ ਵੀਡੀਓ ਬਣਾਈ, ਮੰਨਾ 5 ਮਿੰਟ 10 ਮਿੰਟ ਵੀਡੀਓ ਬਣਾ ਕੇ ਉਸ ਧਾਰਮਿਕ ਸਥਾਨ ਨੂੰ, ਇਸ ਨਗਰੀ ਨੂੰ, ਇਸ ਪਵਿੱਤਰ ਨਗਰੀ ਨੂੰ ਦੇਖਦਾ ਰਿਹਾ ਅਤੇ ਆਪਣੀ ਰੂਹ ਨੂੰ ਮਾਨਸਿਕ ਸੰਤੁਸ਼ਟੀ ਵੱਲ ਬਹਾਲ ਕਰਦਾ ਹੋਇਆ ਚਲਿਆ ਗਿਆ।
ਤੋਂ ਬਾਅਦ ਘੰਟਿਆਂ ਬੱਧੀ
ਵੈਸੇ ਇਸ ਧਾਰਮਿਕ ਸਥਾਨ 'ਤੇ ਰੀਲਾਂ ਬਣਾਉਣਾ ਜਾਂ ਫਿਰ ਮਤਲਬ ਆਪਣੇ ਮਨ ਪਰਚਾਵੇ ਲਈ ਵੀਡੀਓ ਬਣਾਉਣਾ, ਉਹ ਅਲਾਊਡ ਨਹੀਂ ਹੈਗਾ। ਪਰ ਮੈਂ ਫਿਰ ਵੀ ਰਿਕੁਐਸਟ ਕਰਕੇ ਇਹ ਵੀਡੀਓ ਆਪ ਸਭ ਤੱਕ ਪਹੁੰਚਾਉਣ ਲਈ, ਮਤਲਬ ਮੇਰੇ ਅੰਦਰ ਮਨ ਨੂੰ ਅਜਿਹਾ ਸੀ ਕਿ ਜੋ ਮੈਂ ਦੇਖ ਰਿਹਾ ਉਹ ਲੋਕਾਂ ਨੂੰ ਵੀ ਦੇਖਣਾ ਚਾਹੀਦਾ ਹੈ, ਤਾਂ ਜਿਹੜੇ ਲੋਕ ਘਰੇ ਬੈਠੇ ਨੇ ਉਹ ਵੀ ਦਰਸ਼ਨ ਕਰ ਸਕਣ। ਇਸ ਪਰਪਜ਼ ਲਈ ਮੈਂ ਵੀਡੀਓ ਬਣਾਈ। ਤਾਂ ਤੁਸੀਂ ਵੀ ਇਸ ਨੂੰ ਉਸੇ ਤਰ੍ਹਾਂ ਮੇਰੇ ਨਜ਼ਰੀਏ ਨਾਲ ਦੇਖ ਕੇ ਦੇਖਿਓ ਤਾਂ ਆਪਣੇ ਮਨ ਨੂੰ, ਆਪਣੇ ਰੂਹ ਨੂੰ, ਆਪਣੀ ਆਤਮਾ ਨੂੰ ਕਿੰਨੀ ਸ਼ਾਂਤੀ ਅਤੇ ਕਿੰਨੀ ਸੰਤੁਸ਼ਟੀ ਮਿਲੇਗੀ, ਤਾਂ ਤੁਸੀਂ ਸਮਝ ਸਕੋਗੇ। ਅਤੇ ਹੁਣ ਮੈਂ ਕੁਝ ਟਾਈਮ ਲਈ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਹਾਂ ਅਤੇ ਤੁਸੀਂ ਮੇਰੇ ਨਾਲ ਸੰਗਤ ਜੀ ਆਓ ਕਰੋ ਦਰਸ਼ਨ ਅੰਮ੍ਰਿਤਸਰ ਦਰਬਾਰ ਸਾਹਿਬ। ਹੁਣ ਇੱਕ ਹੋਰ ਥਾਂ ਜਿੱਥੇ ਜਾ ਕੇ ਮੇਰੇ ਮਨ ਨੂੰ, ਮੇਰੇ ਰੂਹ ਨੂੰ ਸ਼ਾਂਤੀ ਮਿਲੀ, ਉਹ ਹੈ ਸ੍ਰੀ ਅਕਾਲ ਤਖਤ ਸਾਹਿਬ। ਸ੍ਰੀ ਅਕਾਲ ਤਖਤ ਸਾਹਿਬ ਬਾਰੇ ਪੜ੍ਹਦੇ ਤਾਂ ਜ਼ਰੂਰ ਸੀ, ਜਦ ਮੈਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਪਹਿਲੀ ਵਾਰੀ ਆਪਣੀਆਂ ਜਾਗਦੀਆਂ ਅੱਖਾਂ ਨਾਲ ਵੇਖਿਆ ਤਾਂ ਨਜ਼ਾਰਾ ਕੁਝ ਇਸ ਤਰ੍ਹਾਂ ਦਾ ਸੀ। ਆਓ ਤੁਹਾਨੂੰ ਦਿਖਾਉਂਦੇ ਹਾਂ। ਸ੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ ਕਰਨ ਉਪਰੰਤ ਮੇਰੇ ਮਨ ਨੂੰ, ਰੂਹ ਨੂੰ ਇੰਨੀ ਸ਼ਾਂਤੀ ਮਿਲੀ, ਤੁਹਾਨੂੰ ਮੈਂ ਬਿਆਨ ਨਹੀਂ ਕਰ ਸਕਦਾ। ਮੈਨੂੰ ਸੱਚਮੁੱਚ ਲੱਗ ਰਿਹਾ ਸੀ ਕਿ ਛੇਵੇਂ ਪਾਤਸ਼ਾਹ ਅੱਜ ਵੀ ਅਕਾਲ ਤਖਤ ਸਾਹਿਬ 'ਤੇ ਆਪਣੇ ਫੈਸਲੇ ਸੁਣਾ ਰਹੇ ਨੇ। ਤਾਂ ਉਹ ਦ੍ਰਿਸ਼ ਜੋ ਪੜ੍ਹਿਆ ਸੀ, ਜੋ ਸੁਣਿਆ ਸੀ, ਉਹ ਅੱਜ ਦੇਖ ਕੇ ਕਿਸ ਤਰ੍ਹਾਂ ਲੱਗਦਾ, ਉਹ ਮਨ ਨੂੰ ਸ਼ਾਂਤੀ ਜੋ ਮਿਲਦੀ ਆ, ਉਹ ਤੁਹਾਨੂੰ ਇੱਥੇ ਆ ਕੇ ਪਤਾ ਲੱਗਿਆ।
ਲਓ ਸੰਗਤ ਜੀ, ਦੂਜੇ ਦਿਨ ਮੈਂ ਸਵੇਰੇ ਸਵੇਰੇ ਉੱਠ ਕੇ
ਤੁਸੀਂ ਵੀ ਇੱਥੇ ਅਕਾਲ ਤਖਤ ਸਾਹਿਬ ਆ ਗਿਆ ਤੇ ਅੰਮ੍ਰਿਤਸਰ ਸਾਹਿਬ ਆ ਕੇ ਹਰ ਇੱਕੋ ਜਗ੍ਹਾ ਦੇ ਦਰਸ਼ਨ ਜ਼ਰੂਰ ਕਰਿਓ।
ਦਰਸ਼ਨ ਕਰਨ ਲਈ ਹਰਿਮੰਦਰ ਸਾਹਿਬ ਤੇ ਹੁਣ ਮੈਂ ਮੱਥਾ ਟੇਕਣ ਲਈ ਅੰਦਰ ਆਇਆ ਹਾਂ ਤੇ ਇਸ ਦਰਸ਼ਨ ਸਾਰੀ ਸੰਗਤ ਨੇ ਜਦੋਂ ਮਹਾਰਾਜ ਜੀ ਦੀ ਸਵਾਰੀ ਅੰਦਰ ਗੁਰਦੁਆਰਾ ਸਾਹਿਬ ਅੰਦਰ ਹਰਿਮੰਦਰ ਸਾਹਿਬ ਲੈ ਕੇ ਜਾਂਦੇ ਹਨ ਅਤੇ ਸਭ ਨੇ ਫੋਨ ਆਪਣੇ ਬਾਹਰ ਕੱਢੇ ਹੋਏ ਸੀ ਅਤੇ ਸਭ ਨੂੰ ਇੰਨੀ ਜ਼ਿਆਦਾ ਐਕਸਾਈਟਮੈਂਟ ਸੀ ਕਿ ਸਭ ਕੋਈ ਬਿਆਨ ਨਹੀਂ ਕਰ ਸਕਦਾ।
ਸਵੇਰ ਦੇ ਦਰਸ਼ਨ ਕੁਛ ਇਸ ਤਰ੍ਹਾਂ ਦੇ ਹੁੰਦੇ ਹਨ ਸੰਗਤ ਜੀ, ਅਤੇ ਹੁਣ ਵਿਊ ਥੋੜ੍ਹਾ ਜਿਹਾ ਅਲੱਗ ਚੇਂਜ ਹੋ ਚੁੱਕਿਆ ਹੈ ਰਾਤ ਨਾਲੋਂ, ਅਤੇ ਦਿਨੇ ਵੀ ਮੈਂ ਦਿਖਾਵਾਂਗਾ ਕਿ ਕਿਸ ਤਰ੍ਹਾਂ ਮੈਂ ਦੁਬਾਰਾ ਜਾ ਕੇ ਵਾਪਸ ਦਰਸ਼ਨ ਕਰਨ ਲਈ ਆਇਆ ਸੀ। ਹੁਣ ਆਪਾਂ ਚੱਲਦੇ ਹਾਂ
ਆਪਣੇ ਅਗਲੇ ਪੜਾਅ 'ਤੇ। ਮੈਂ ਮੱਥਾ ਟੇਕ ਲਿਆ, ਦਰਸ਼ਨ ਕਰ ਲਏ ਨੇ ਅਤੇ ਹੁਣ ਅਸੀਂ ਆਪਣਾ ਜਲਿਆਂ ਵਾਲੇ ਬਾਗ 'ਚ ਜਾਵਾਂਗੇ। ਇਹ ਜਲਿਆਂ ਵਾਲਾ ਬਾਗ ਆਪਣੇ ਹਰਿਮੰਦਰ ਸਾਹਿਬ ਦੇ ਬਿਲਕੁਲ ਨਜ਼ਦੀਕ ਹੀ ਹੈ। ਇਹ ਉਹ ਬਾਗ ਹੈ ਜਿੱਥੇ ਜਨਰਲ ਡਾਇਰ ਨੇ ਗੋਲੀ ਚਲਾਈ ਸੀ ਅਤੇ ਨਿਹੱਥੇ ਲੋਕਾਂ 'ਤੇ ਜ਼ੁਲਮ ਕੀਤੇ ਸੀ। ਉਸ ਦੀ ਦਾਸਤਾਨ ਬਿਆਨ ਕਰਦਾ ਇਹ ਬਾਗ ਤੁਹਾਨੂੰ ਜ਼ਰੂਰ ਦੇਖਣਾ ਚਾਹੀਦਾ ਹੈ। ਵੈਸੇ ਤਾਂ ਇਹ ਜਗ੍ਹਾ ਇਸ ਤਰ੍ਹਾਂ ਦੀ ਹੈ ਜਿੱਥੇ ਬਹੁਤ ਅੱਤਿਆਚਾਰ ਹੋਏ ਨੇ, ਮਤਲਬ ਆਪਣੇ ਇਤਿਹਾਸ ਵਿੱਚ ਸਭ ਤੋਂ ਵੱਧ ਖੂਨੀ ਸਾਕਾ ਜੇ ਮੰਨਿਆ ਜਾਂਦਾ ਤਾਂ ਜਲਿਆਂ ਵਾਲੇ ਬਾਗ ਨੂੰ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਵੀ ਅੰਮ੍ਰਿਤਸਰ ਸਾਹਿਬ ਜਦੋਂ ਅਕਾਲ ਤਖਤ ਸਾਹਿਬ ਨੂੰ ਢਾਹਿਆ ਗਿਆ ਤਾਂ ਉਦੋਂ ਵੀ ਬਹੁਤ ਸਾਰੇ ਨਿਰਦੋਸ਼ ਲੋਕ ਮਾਰੇ ਗਏ ਸੀ। ਤਾਂ ਮੰਨਿਆ ਜਾਂਦਾ ਹੈ ਕਿ ਇੱਥੇ ਜਿੰਨੇ ਵੀ ਸਾਕੇ ਹੋਏ ਨੇ, ਉਹ ਸਾਰੇ ਸਾਕੇ ਦਿਲ ਦਹਿਲਾਉਣ ਵਾਲੇ ਨੇ। ਪਰ ਇੱਥੇ ਆ ਕੇ ਸਾਨੂੰ ਇੱਕ ਅਜਿਹੀ ਨਿੱਡਰਤਾ ਮਹਿਸੂਸ ਹੁੰਦੀ ਹੈ, ਸਾਡੇ ਇਤਿਹਾਸ 'ਤੇ ਸਾਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਅਸੀਂ ਉਸ ਧਰਤੀ 'ਤੇ ਰਹਿੰਦੇ ਹਾਂ ਜਿਸ ਧਰਤੀ 'ਤੇ ਇੰਨੇ ਮਹਾਨ ਯੋਧੇ ਸੂਰਵੀਰ ਪੈਦਾ ਹੋਏ ਨੇ, ਅਤੇ ਅੱਜ ਵੀ ਉਸਨੂੰ ਯਾਦ ਕਰਕੇ ਸਾਡਾ ਦਿਲ, ਸਾਡੀਆਂ ਅੱਖਾਂ ਭਰ ਆਉਂਦੀਆਂ ਨੇ। ਅਤੇ ਜਦ ਮੈਂ ਜਲਿਆਂ ਵਾਲੇ ਬਾਗ ਦੇ ਵਿੱਚ ਐਂਟਰ ਕਰਿਆ ਤਾਂ ਮੇਰੇ ਮਨ ਅੰਦਰ ਝਰਨਾਹਟ ਪੈਦਾ ਹੋ ਗਈ। ਉਹਨਾਂ ਸ਼ਹੀਦ ਯੋਧਿਆਂ ਨੂੰ ਯਾਦ ਕਰਕੇ ਮੇਰੀਆਂ ਅੱਖਾਂ ਅਤੇ ਮਨ ਭਾਵੁਕ ਹੋ ਗਿਆ, ਅੱਖਾਂ ਭਰ ਆਈਆਂ। ਪਰ ਉਹ ਸਮੇਂ ਨੂੰ ਯਾਦ ਕਰਕੇ ਸਾਨੂੰ ਅਜਿਹਾ ਮਹਿਸੂਸ ਹੁੰਦਾ ਹੈ ਕਿ ਉਹ ਸ਼ਹੀਦ ਸਾਡੇ ਅੰਗ ਸੰਗ, ਸਾਡੇ ਨੇੜੇ ਤੇੜੇ ਹੀ ਫਿਰ ਰਹੇ ਹਨ। ਇਹ ਸਮਾਰਕ ਤੁਸੀਂ ਦੇਖ ਸਕਦੇ ਹੋ। ਆਓ ਹੁਣ ਉਹ ਤੁਹਾਨੂੰ ਖੂਨੀ ਖੂਹ ਦਿਖਾਉਣ ਜਾ ਰਿਹਾ ਹਾਂ, ਜਿਸ ਵਿੱਚ ਡਿੱਗਣ ਨਾਲ ਬਹੁਤ ਸਾਰੇ ਲੋਕ, ਬਹੁਤ ਸਾਰੇ ਬਜ਼ੁਰਗ, ਵੱਡੇ, ਛੋਟੇ ਬੱਚੇ ਸ਼ਹੀਦ ਹੋਏ ਸੀ। ਅੰਗਰੇਜ਼ਾਂ ਦੀਆਂ ਇੱਕ ਪਾਸੇ ਗੋਲੀਆਂ ਚੱਲ ਰਹੀਆਂ ਸੀ ਅਤੇ ਇੱਕ ਪਾਸੇ ਇਹ ਖੂਹ ਸੀ ਜਿੱਥੋਂ ਕੋਈ ਲੰਘਣ ਦਾ ਰਸਤਾ ਨਹੀਂ ਸੀ। ਤਾਂ ਲੋਕਾਂ ਨੇ ਅੰਗਰੇਜ਼ਾਂ ਦੇ ਹੱਥ ਆਉਣ ਦੀ ਬਜਾਏ ਖੂਹ ਵਿੱਚ ਡਿੱਗ ਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਇਹ ਖੂਹ ਦੀ ਗਹਿਰਾਈ ਕਾਫੀ ਜ਼ਿਆਦਾ ਹੈ। ਵੈਸੇ ਤਾਂ ਆਲੇ ਦੁਆਲੇ ਤੋਂ ਕਵਰ ਕਰ ਦਿੱਤਾ ਗਿਆ, ਪਰ ਦੇਖਣ 'ਚ ਲੱਗਦਾ ਹੈ ਕਿ ਬਹੁਤ ਹੀ ਇੱਕ ਵਿਸ਼ਾਲ ਖੂਹ ਹੈ ਅਤੇ ਬਹੁਤ ਹੀ ਇਸ ਦੇ ਨਾਲ ਹੀ ਇਤਿਹਾਸ ਇੱਥੇ ਲਿਖਿਆ ਵੀ ਜ਼ਰੂਰ ਹੋਇਆ ਹੈ। ਇੱਥੇ ਲਿਖਿਆ ਹੈ ਕਿ ਤਕਰੀਬਨ 120 ਲੋਕ ਇਸ ਖੂਹ ਵਿੱਚ ਡਿੱਗੇ ਸੀ ਅਤੇ ਉਹਨਾਂ ਦੀਆਂ ਲਾਸ਼ਾਂ ਬਾਅਦ ਵਿੱਚ ਬਰਾਮਦ ਵੀ ਹੋਈਆਂ ਸੀ। ਤਾਂ ਇਸ ਤੋਂ ਇਲਾਵਾ ਵੀ ਇੱਥੇ ਅਲੱਗ-ਅਲੱਗ ਸਮਾਰਕਾਂ ਦੇ ਉੱਪਰ ਨਿਸ਼ਾਨ ਬਣਾ ਕੇ ਦੱਸਿਆ ਗਿਆ ਹੈ ਕਿ ਇੱਥੇ ਕਿੰਨੀਆਂ ਗੋਲੀਆਂ ਚੱਲੀਆਂ ਸੀ, ਕਿੰਨੇ ਬੰਦਿਆਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਆਓ ਮੈਂ ਸਾਰੇ ਤੁਹਾਨੂੰ ਦਰਸ਼ਨ ਕਰਵਾਉਂਦਾ ਹਾਂ। ਆਹ ਉਹ ਕੰਧ ਹੈ ਜਿੱਥੇ ਅੰਗਰੇਜ਼ ਹਾਕਮਾਂ ਨੇ ਗੋਲੀਆਂ ਚਲਾ ਕੇ ਇਸ ਨੂੰ ਛੱਲੀ ਕਰ ਦਿੱਤਾ ਸੀ। ਤਾਂ ਜੇਕਰ ਇੰਨੀਆਂ ਗੋਲੀਆਂ, ਲਗਭਗ 30-40 ਨਿਸ਼ਾਨ ਸਾਨੂੰ ਦਿਖ ਰਹੇ ਨੇ, ਇਹ ਕੰਧਾਂ 'ਤੇ ਲੱਗ ਸਕਦੇ ਹਨ, ਤਾਂ ਲੋਕਾਂ ਦੇ ਕਿੰਨੀਆਂ ਗੋਲੀਆਂ ਚੱਲੀਆਂ ਹੋਣਗੀਆਂ। ਤਾਂ ਤੁਸੀਂ ਦੇਖ ਸਕਦੇ ਹੋ, ਅੰਗਰੇਜ਼ੀ ਹਕੂਮਤ ਵਿਰੁੱਧ ਇੱਥੇ ਜਦੋਂ ਇਕੱਠ ਹੋਇਆ ਸੀ ਤਾਂ ਇਕੱਠ ਦੇ ਉੱਪਰ, ਨਿਹੱਥੇ ਲੋਕਾਂ ਉੱਪਰ ਉਹਨਾਂ ਨੇ ਗੋਲੀਆਂ ਚਲਾ ਦਿੱਤੀਆਂ ਸੀ। ਤਾਂ ਇਹ ਇਕੱਠ ਹੋਇਆ ਸੀ ਕਿ ਉਸ ਸਮੇਂ ਕਾਲੇ ਕਾਨੂੰਨ ਬਣਦੇ ਸੀ, ਜਿਸ ਤਰ੍ਹਾਂ ਨੋ ਦਲੀਲ ਨੋ ਅਪੀਲ, ਮਤਲਬ ਕਿਸੇ ਨੂੰ ਵੀ ਅਰੈਸਟ ਕਰ ਸਕਦੇ ਸੀ। ਤਾਂ ਜਿਸ ਤਰ੍ਹਾਂ ਹੁਣ ਖੇਤੀ ਦੇ ਕਾਨੂੰਨ, ਕਾਲੇ ਕਾਨੂੰਨਾਂ ਦੇ ਵਿਰੁੱਧ ਅਸੀਂ ਧਰਨੇ ਦਿੱਤੇ ਹਨ, ਉਸੇ ਤਰ੍ਹਾਂ ਲੋਕਾਂ ਨੇ ਇੱਥੇ ਧਰਨੇ ਦਿੱਤੇ ਸੀ। ਪਰ ਫਰਕ ਇਹ ਹੈ ਕਿ ਉਦੋਂ ਦੀਆਂ ਸਰਕਾਰਾਂ ਬਹੁਤ ਜ਼ਿਆਦਾ ਕਰੂਰ ਸੀ। ਉਦੋਂ ਅੰਗਰੇਜ਼ ਅਤੇ ਮੁਗਲਾਂ ਤੋਂ ਬਾਅਦ ਅੰਗਰੇਜ਼ ਬਹੁਤ ਜ਼ਿਆਦਾ ਕਰੂਰ ਰਹੇ ਹਨ। ਉਹਨਾਂ ਨੇ ਮਤਲਬ ਬਿਨਾਂ ਸੋਚੇ ਸਮਝੇ ਗੋਲੀਆਂ ਚਲਾ ਕੇ ਲੋਕਾਂ ਨੂੰ ਪਸ਼ੂਆਂ ਦੀ ਤਰ੍ਹਾਂ ਮਾਰ ਮਾਰ ਕੇ, ਭੁੰਨ ਭੁੰਨ ਕੇ ਸੁੱਟਿਆ ਸੀ। ਤਾਂ ਤੁਸੀਂ ਮੇਰਾ ਵੀਰ ਜ਼ਰੂਰ ਸਮਾਂ ਕੱਢ ਕੇ ਜ਼ਿੰਦਗੀ ਦੇ ਵਿੱਚ ਅਜਿਹੀਆਂ ਚੀਜ਼ਾਂ ਦੇਖਣ ਆਇਆ ਕਰੋ, ਜਿਨ੍ਹਾਂ ਨੇ ਸਾਨੂੰ ਅੱਜ ਸਾਡੇ ਸਵਾਸ ਚੱਲਦੇ ਰੱਖਣ ਲਈ ਆਪਣੀਆਂ ਸ਼ਹੀਦੀਆਂ ਦਿੱਤੀਆਂ ਹਨ। ਸਾਨੂੰ ਉਹਨਾਂ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਹਰਿਮੰਦਰ ਸਾਹਿਬ ਵੀ ਤੁਹਾਨੂੰ ਆ ਕੇ ਇੱਥੇ ਸਾਰੇ ਮਿਊਜ਼ੀਅਮ ਵਗੈਰਾ ਦੇਖਣੇ ਚਾਹੀਦੇ ਹਨ ਅਤੇ ਦੇਖਣਾ ਚਾਹੀਦਾ ਕਿ ਕਿੰਨੇ ਲੋਕ ਇੱਥੇ। ਇਹ ਜ਼ਰੂਰੀ ਨਹੀਂ ਕਿ ਸਾਡਾ ਕੀ ਧਰਮ ਹੈ, ਕਿਹੜੇ ਧਰਮ ਨੂੰ ਅਸੀਂ ਮੰਨਦੇ ਹਾਂ, ਪਰ ਇਨਸਾਨੀਅਤ ਦੇ ਨਾਤੇ ਜੇ ਦੇਖਿਆ ਜਾਵੇ ਤਾਂ ਸਭ ਤੋਂ ਪਹਿਲਾਂ ਇੱਥੇ ਇਸ ਧਰਤੀ 'ਤੇ ਮੁਗਲਾਂ ਨੇ ਅੱਤਿਆਚਾਰ ਕੀਤੇ। ਉਸ ਤੋਂ ਬਾਅਦ ਅੰਗਰੇਜ਼ਾਂ ਨੇ ਆਪਣੇ ਅੱਤਿਆਚਾਰਾਂ ਦੀ ਹੱਦ ਮਚਾ ਦਿੱਤੀ ਅਤੇ ਹੁਣ ਗੋਰੇ ਗਏ ਅਤੇ ਕਾਲੇ ਆਏ, ਭਾਵ ਕਿ ਸਾਡੇ ਆਪਣੇ ਹਿੰਦੁਸਤਾਨ ਦੀਆਂ ਸਰਕਾਰਾਂ ਵੀ ਨਿਕੰਮੀਆਂ ਨਿਕਲੀਆਂ। ਇਹਨਾਂ ਨੇ ਵੀ ਲੋਕਾਂ 'ਚ ਆਪਸੀ ਫੁੱਟ ਪਾਈ। ਫੁੱਟ ਪਾਉਣ ਤੋਂ ਬਾਅਦ ਲੋਕਾਂ ਨੂੰ ਆਪਸ 'ਚ ਲੜਵਾ ਕੇ ਮਰਵਾਇਆ ਅਤੇ ਅੰਮ੍ਰਿਤਸਰ ਸ੍ਰੀ ਅਕਾਲ ਤਖਤ ਸਾਹਿਬ ਢਾਹਿਆ ਗਿਆ। ਤਾਂ ਅਜਿਹੀਆਂ ਬਹੁਤ ਜ਼ਿਆਦਾ ਗੱਲਾਂ ਹੋਈਆਂ ਜਿਨ੍ਹਾਂ ਨੇ ਸਾਡੇ ਭਾਰਤ ਨੂੰ, ਸਾਡੇ ਹਿੰਦੁਸਤਾਨ ਦੇਸ਼ ਨੂੰ ਦੋ ਭਾਗਾਂ ਵਿੱਚ ਵੰਡ ਕੇ ਰੱਖ ਦਿੱਤਾ। ਤਾਂ ਸਾਨੂੰ ਇਹ ਜ਼ਰੂਰੀ ਨਹੀਂ ਕਿ ਅਸੀਂ ਕਿਹੜੇ ਧਰਮ ਨੂੰ ਬਿਲੋਂਗ ਕਰਦੇ ਹਾਂ। ਇਨਸਾਨੀਅਤ ਦੇ ਧਰਮ ਨੂੰ ਅਪਣਾਉਂਦੇ ਹੋਏ ਸਾਨੂੰ ਇਹਨਾਂ ਸ਼ਹੀਦੀ ਸਮਾਰਕਾਂ 'ਤੇ ਆ ਕੇ ਸ਼ਰਧਾਂਜਲੀ ਦੇਣੀ ਚਾਹੀਦੀ ਹੈ। ਦੋਸਤੋ, ਇਸ ਤੋਂ ਥੋੜ੍ਹੀ ਜਿਹੀ ਵਿੱਥ 'ਤੇ ਇੱਕ ਪਾਰਟੀਸ਼ਨ ਮਿਊਜ਼ੀਅਮ ਵੀ ਹੈ, ਜਿਸ ਦਾ ਨਾਮ ਪਾਰਟੀਸ਼ਨ ਮਿਊਜ਼ੀਅਮ ਹੈ, ਅਤੇ ਉਹ ਜੇ ਤੁਸੀਂ ਆਏ, ਉਹ ਵੀ ਤੁਸੀਂ ਜ਼ਰੂਰ ਦੇਖਿਓ। ਅਤੇ ਉਹਦੀ ਲੋਕੇਸ਼ਨ ਤੁਹਾਨੂੰ ਮੈਂ ਦੱਸ ਦਿੰਦਾ। ਉਹਦੀ ਲੋਕੇਸ਼ਨ ਐਗਜੈਕਟ ਘੋੜੇ ਵਾਲਾ ਚੌਂਕ ਦੇ ਲਗਭਗ ਨੇੜੇ ਤੇੜੇ ਹੈ। ਉੱਥੇ ਤੁਹਾਨੂੰ ਕੋਈ ਵੀ ਦੱਸ ਦੇਵੇਗਾ ਕਿ ਕਿੱਥੇ ਆ, ਅਤੇ ਵੈਸੇ ਤੁਸੀਂ GPS ਲਗਾ ਕੇ ਵੀ ਆ ਸਕਦੇ ਹੋ। ਤਾਂ ਜੇਕਰ ਤੁਸੀਂ ਆ ਰਹੇ ਹੋ ਤਾਂ ਤੁਸੀਂ ਇੱਕ ਜਲਿਆਂਵਾਲਾ ਬਾਗ ਅਤੇ ਦਰਬਾਰ ਸਾਹਿਬ ਤਾਂ ਹੈ ਹੀ, ਅਤੇ ਇੱਕ ਪਾਰਟੀਸ਼ਨ ਮਿਊਜ਼ੀਅਮ ਜ਼ਰੂਰ ਵਿਜ਼ਿਟ ਕਰਕੇ ਜਾਇਓ। ਜਲਿਆਂ ਵਾਲੇ ਬਾਗ 'ਚ ਸਿਰਫ ਤੁਸੀਂ ਗੇੜਾ ਨਾ ਦੇ ਕੇ ਜਾਇਓ, ਇੱਥੇ ਆਲੇ ਦੁਆਲੇ ਜੋ ਇਤਿਹਾਸ ਲਿਖਿਆ ਹੋਇਆ ਹੈ ਉਸ ਨੂੰ ਤੁਸੀਂ ਪੜ੍ਹਿਓ ਵੀ ਅਤੇ ਅੱਖਾਂ ਨਾਲ ਹਰ ਇੱਕ ਚੀਜ਼ ਦੇਖਿਓ ਵੀ, ਕਿਉਂਕਿ ਅਸੀਂ ਹੁਣ ਤੱਕ ਕਿਤਾਬਾਂ ਵਿੱਚ ਪੜ੍ਹਦੇ ਹਾਂ ਜਾਂ ਛੋਟੇ ਬੱਚੇ ਜਾਂ ਫਿਰ ਬੜੇ, ਹੁਣ ਤਾਂ ਵੈਸੇ ਲੋਕ ਪਹੁੰਚ ਜਾਂਦੇ ਨੇ, ਪਰ ਜਿਹੜੇ ਨਹੀਂ ਪਹੁੰਚੇ ਉਹਨਾਂ ਨੂੰ ਮੈਂ ਗਾਈਡ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਇੱਥੇ ਇਤਿਹਾਸ ਜ਼ਰੂਰ ਪੜ੍ਹਿਓ। ਤਾਂ ਥੋੜ੍ਹੀ ਜਿਹੀ ਦੂਰ ਇੱਥੇ ਇੱਕ ਸਟੇਜ ਬਣੀ ਹੋਈ ਹੈ, ਉਹ ਸਟੇਜ ਦੇ ਉੱਪਰ ਸਤੰਭਾਂ ਦੇ ਉੱਪਰ ਲਿਖਿਆ ਹੋਇਆ ਹੈ। ਉਹ ਐਕਚੁਅਲ 'ਚ ਵਿੱਚ ਲਿਖਿਆ ਕੀ ਹੋਇਆ ਗਿਆ, ਉਹਦੇ ਵਿੱਚ ਜਦ ਜਲਿਆਂ ਵਾਲੇ ਬਾਗ ਦਾ ਸਾਕਾ ਹੋਇਆ ਤਾਂ ਉਸ ਤੋਂ ਬਾਅਦ ਵੱਖ-ਵੱਖ ਵੱਡੇ ਜਿਹੜੇ ਮਤਲਬ ਆਪਣੇ ਵਿਦਵਾਨ ਨੇ, ਉਹਨਾਂ ਨੇ ਆਪਣੇ ਵਿਚਾਰ ਦਿੱਤੇ ਸੀ। ਜਿਸ ਤਰ੍ਹਾਂ ਲਾਲਾ ਲਾਜਪਤ ਰਾਏ ਨੇ ਆਹ ਲਿਖਿਆ ਹੋਇਆ ਗਾ, ਜਾਂ ਕਈ ਅੰਗਰੇਜ਼ਾਂ ਨੇ ਵੀ, ਜਿਹੜੇ ਸੂਝਵਾਨ ਅੰਗਰੇਜ਼ ਸੀ, ਉਹਨਾਂ ਨੇ ਵੀ ਇਸ ਦੀ ਨਿੰਦਾ ਕੀਤੀ ਸੀ। ਅਤੇ ਇਸ ਤੋਂ ਇਲਾਵਾ ਭਾਰਤ ਦੇ ਜਿੰਨੇ ਵੀ ਮਤਲਬ ਕਿ ਬੜੇ ਨਾਮੀ ਹਸਤੀਆਂ ਸੀ, ਉਹਨਾਂ ਨੇ ਇਸ ਦੀ ਨਿੰਦਾ ਜੋ ਲਿਖੀ ਹੈ ਉਹਨੂੰ ਹੂਬਹੂ ਇਹਨਾਂ ਉੱਪਰ ਲਿਖਿਆ ਹੋਇਆ ਹੈ ਕਿ ਇਸ ਤਰ੍ਹਾਂ ਜੋ ਲਿਖਿਆ ਹੋਇਆ ਹੈ, ਇਹ ਉਹਨਾਂ ਦੇ ਮੂੰਹੋਂ ਨਿਕਲੇ ਸ਼ਬਦ ਨੇ ਜਿਨ੍ਹਾਂ ਨੇ ਇਸ ਦੀ ਆਲੋਚਨਾ ਅਤੇ ਨਿੰਦਾ ਕੀਤੀ। ਇਸ ਤੋਂ ਬਾਅਦ ਅਸੀਂ ਅੱਗੇ ਦੇਖਾਂਗੇ ਸਰਦਾਰ ਭਗਤ ਸਿੰਘ ਜੀ। ਅਤੇ ਇਹ ਛੋਟਾ ਜਿਹਾ ਇੱਕ ਆਰਟ ਗੈਲਰੀ ਬਣੀ ਹੋਈ ਹੈ ਮਿਊਜ਼ੀਅਮ ਟਾਈਪ। ਆਹ ਯੋਧਾ ਸ਼ਹੀਦ ਊਧਮ ਸਿੰਘ ਜੀ ਨੇ ਜਲਿਆਂ ਵਾਲੇ ਬਾਗ ਦਾ ਬਦਲਾ ਲਿਆ ਸੀ ਅਤੇ ਸਲਾਮ ਹੈ ਯੋਧੇ ਨੂੰ। ਅਤੇ ਮੈਂ ਦਿਲੋਂ ਇਸ ਯੋਧੇ ਦੀ ਕਦਰ ਕਰਦਾ। ਅਤੇ ਫੈਨ ਫੂਨ ਤਾਂ ਬਹੁਤ ਛੋਟੀ ਗੱਲ ਆ, ਪਰ ਅਸੀਂ ਇਸ ਨੂੰ ਰੱਬ ਦੇ ਤਰ੍ਹਾਂ ਪੂਜਦੇ ਹਾਂ। ਅਤੇ ਸਾਰੇ ਸ਼ਹੀਦ ਊਧਮ ਸਿੰਘ ਜੀ। ਅਤੇ ਇੱਕ ਇੱਥੇ ਆਪਣੇ ਮਦਨ ਲਾਲ ਢੀਂਗਰਾ ਜੀ ਹੋਏ ਨੇ, ਮਦਨ ਲਾਲ ਢੀਂਗਰਾ ਜੀ ਦੀ ਫੋਟੋ ਵੀ ਇੱਥੇ ਲੱਗੀ ਹੋਈ ਹੈ। ਇਹ ਸ਼ਹੀਦ ਊਧਮ ਸਿੰਘ ਜੀ ਦੀ ਅਸਥੀ ਨੂੰ ਭਾਰਤ ਲਿਆਂਦਾ ਗਿਆ ਸੀਗਾ, ਤਾਂ ਕਾਫੀ ਇੱਥੇ ਦੇਖਣ ਨੂੰ ਮਿਲਦਾ। ਅਤੇ ਆਪਣੇ ਪੰਜਾਬ ਦੇ ਦੋ, ਪੰਜਾਬ ਦੇ ਕੀ ਆਪਣੇ ਨੇੜੇ ਦੇ ਦੋ ਯੋਧੇ ਸੀਗੇ, ਮਦਨ ਲਾਲ ਢੀਂਗਰਾ ਜੀ ਅਤੇ ਇੱਕ ਸਰਦਾਰ ਊਧਮ ਸਿੰਘ ਜੀ। ਇਹਨਾਂ ਨੇ ਤਾਂ ਬਸ ਇਹ ਮੰਨੋ ਵੀ ਗੋਰੀ ਸਰਕਾਰ ਨੂੰ ਹਿਲਾ ਤਾ ਸੀ ਅਤੇ ਇੰਨਾ ਉੱਥੇ ਜਾ ਕੇ ਪ੍ਰਭਾਵ ਪਾਇਆ ਹੋਇਆ ਸੀ ਇਹਨਾਂ ਨੇ, ਅਤੇ ਗੋਰੇ ਲੰਡਨ ਵਿੱਚ ਡਰਦੇ ਸੀ ਇਹਨਾਂ ਤੋਂ, ਦੋਵਾਂ ਤੋਂ। ਅਤੇ ਇਹ ਦੋਵੇਂ ਸੂਰਬੀਰ ਯੋਧਿਆਂ ਨੂੰ ਸਲਾਮ ਆ। ਉਸ ਤੋਂ ਬਾਅਦ ਅਸੀਂ ਗਦਰ ਦੀ ਗੂੰਜ, ਇਹ ਗਦਰ ਦੀ ਗੂੰਜ ਇਹ ਵੀ ਇੱਕ ਹਾਲ ਬਣਿਆ ਹੋਇਆ, ਜਿੱਥੇ ਤੁਸੀਂ ਦੇਖ ਸਕਦੇ ਹੋ ਉੱਪਰ ਇੱਕ ਸਿਨੇਮਾ ਘਰ ਬਣਿਆ ਹੋਇਆ ਹੈ। ਇਹ ਜ਼ਰੂਰ ਤੁਸੀਂ ਦੇਖਿਓ। ਆਜੋ ਤੁਹਾਨੂੰ ਦਿਖਾਉਣਾ ਕਿ ਥੀਏਟਰ ਦੇ ਵਿੱਚ ਕੀ ਚੱਲਦਾ ਹੈ।
ਅਸੀਂ ਜਲਿਆਂਵਾਲਾ ਬਾਗ ਦੀ ਇਸ ਮਿੱਟੀ ਤੇ ਖੜੇ ਹੋ ਕੇ ਬੜੇ ਸਤਿਕਾਰ, ਮਰਿਆਦਾ ਅਤੇ ਪਵਿੱਤਰਤਾ ਨਾਲ ਆਪਣੀ ਸ਼ਰਧਾਂਜਲੀ ਅਰਪਣ ਕਰੀਏ। ਜੀ ਰਾਸ਼ਟਰਵਾਦ ਦੀ ਭਾਵਨਾ ਉਤਸ਼ਾਹ।
भारत उन हजारों स्वतंत्रता सेनानियों के कर्ज तले है, जिन्होंने अपना आज हमारे लिए कुर्बान कर दिया था। उनका बलिदान, उनका मदद, उनका भारतीय स्वतंत्रता संग्राम में योगदान हमेशा याद, सम्मान और श्रद्धांजलि देने के पात्र हैं। जलियांवाला बाग स्मारक, आदर, सम्मान एवं गरिमा का प्रतीक। यहीं जलियांवाला बाग की जमीन पर बैसाखी के उस पवित्र दिन उन मासूम लोगों के खून से लाल हो गई थी, जिनको जनरल डायर के पर अंग्रेज सिपाहियों ने गोलियों से भून दिया।
ਥੀਏਟਰ ਤੋਂ ਬਾਹਰ ਆਉਣ ਦੇ ਵੇਲੇ ਮੈਂ ਹੈਰਾਨ ਰਹਿ ਗਿਆ ਕਿ ਇੱਕ ਮੇਰਾ ਵੀਰ ਜਿਹੜਾ ਮੈਨੂੰ ਫੋਲੋ ਕਰਦਾ ਅਤੇ ਉਹਨੇ ਮੇਰੇ ਨਾਲ ਫੋਟੋ ਕਰਵਾਈ ਅਤੇ ਅਸੀਂ ਦੋਵਾਂ ਨੇ ਕਾਫੀ ਸਮਾਂ ਬਿਤਾਇਆ ਅਤੇ ਆਪਸ 'ਚ ਗੱਲਬਾਤ ਕੀਤੀ। ਵੈਸੇ ਤਾਂ ਮੈਨੂੰ ਕੋਈ ਜ਼ਿਆਦਾ ਨਹੀਂ, ਇੱਕ ਅੱਧਾ ਬੰਦਾ ਹੀ ਮਿਲਿਆ, ਮਤਲਬ ਪੂਰੇ ਜਿੰਨੇ ਜਿੰਨੇ ਟਾਈਮ ਤੋਂ ਮੈਂ ਬਣਾ ਰਿਹਾ ਉਸ ਤੋਂ ਲੈ ਕੇ ਹੁਣ ਤੱਕ ਮੈਨੂੰ ਇੱਕ ਬੰਦਾ ਹੀ ਮਿਲਿਆ। ਆਪਾਂ ਵੀ ਸੱਚੀ ਬੰਦੇ ਹਾਂ, ਸੱਚ ਹੀ ਤੁਹਾਨੂੰ ਦੱਸਦੇ ਹਾਂ। ਅਤੇ ਚਲੋ ਐਸੀ ਕੋਈ ਗੱਲ ਨਹੀਂ ਆ। ਹੁਣ ਅਸੀਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਜਿਹੜੇ ਪ੍ਰਤਿਮਾ ਉਹਦੇ ਅੱਗੇ ਆ ਕੇ ਖੜ੍ਹੇ ਹਾਂ। ਭਾਰਤ ਦਾ ਪੂਰਾ ਇਤਿਹਾਸ ਹੈ, ਸਿੰਧੂ ਘਾਟੀ ਦੀ ਜਿਹੜੀ ਲੜਾਈ ਸੀ ਉਹਨੂੰ ਹੂਬਹੂ ਉਕੇਰਿਆ ਗਿਆ ਗਾ। ਮਤਲਬ ਬਹੁਤ ਸੋਹਣੀ ਆਰਟ ਗੈਲਰੀ ਆ, ਤੁਸੀਂ ਇੱਥੇ ਜ਼ਰੂਰ ਵਿਜ਼ਿਟ ਕਰਿਓ, ਆਇਓ, ਦੇਖਿਓ ਅਤੇ ਪੜ੍ਹਿਓ ਵੀ। ਅਤੇ ਹੋ ਸਕਦਾ ਤੁਸੀਂ ਇੱਕ ਦਿਨ ਪੂਰਾ ਖੁੱਲ੍ਹਾ ਕੱਢ ਕੇ ਆਇਓ। ਬੰਦਾ ਸਿੰਘ ਬਹਾਦਰ ਜੀ ਨੇ, ਮਹਾਰਾਜਾ ਰਣਜੀਤ ਸਿੰਘ ਨੇ, ਜਿਹੜੇ ਯੋਧੇ ਨੇ ਆਪਣੇ ਅਤੇ ਸਿੱਖ ਧਰਮ ਦੇ ਜਾਂ ਫਿਰ ਆਪਾਂ ਕਹਿ ਲਓ ਆਪਣੇ ਪੰਜਾਬ ਦੇ ਨਾਲ ਜਾਂ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦੇ ਜਿਹੜੇ ਯੋਧੇ ਨੇ, ਉਹ ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਤਾਂ ਅਸੀਂ ਦਿਲੋਂ ਕਈਆਂ ਦੇ ਨਾਮ ਹੋ ਸਕਦਾ ਰਹਿ ਗਏ ਹੋਣ, ਸਾਰੇ ਗਦਰੀ ਬਾਪੂ ਸਾਰੇ ਯੋਧਿਆਂ ਦਾ ਪੂਰਾ ਦਿਲੋਂ ਨਤਮਸਤਕ ਹੋ ਕੇ ਅਸਲੀ ਕਰਦੇ ਹਾਂ। ਦੇਖੋ ਕਿਸ ਤਰ੍ਹਾਂ ਜੇਲ੍ਹਾਂ ਦੇ ਵਿੱਚ ਸੜੇ ਨੇ, ਤਾਂ ਆਪਾਂ ਅੱਜ ਸੁੱਖ ਦਾ ਸਾਹ ਲੈ ਰਹੇ ਹਾਂ, ਆਜ਼ਾਦੀ ਮਾਣ ਰਹੇ ਹਾਂ। ਆਜ਼ਾਦੀ ਦਾ ਮਤਲਬ ਇਹ ਨਹੀਂ ਹੈਗਾ ਕਿ ਵੀ ਆਪਾਂ ਪਹਿਲਾਂ ਵੀ ਆਜ਼ਾਦ ਸੀ ਜਾਂ ਅੰਗਰੇਜ਼ ਇੱਥੇ ਰਹਿ ਜਾਂਦੇ ਪਤਾ ਨਹੀਂ ਕੀ ਕਰ ਦਿੰਦੇ, ਬਟ ਨੋ, ਅੰਗਰੇਜ਼ਾਂ ਨੇ ਕਾਫੀ ਗੰਦੇ ਕਾਨੂੰਨ ਬਣਾਏ ਸੀ। ਜਿਸ ਤਰ੍ਹਾਂ ਉਹਨਾਂ ਨੇ ਵਧੀਆ ਕਾਨੂੰਨਾਂ ਦੇ ਨਾਲ ਨਾਲ ਜਿਹੜੇ ਗੰਦੇ ਕਾਨੂੰਨ ਸੀ, ਉਹ ਨੋ ਦੇ ਨੋ ਜਦੋਂ ਮਰਜ਼ੀ ਜਿਹਨੂੰ ਫੜ ਕੇ ਜੇਲ੍ਹ 'ਚ ਮਾਰਿਆ, ਅਜਿਹੀਆਂ ਚੀਜ਼ਾਂ ਮਤਲਬ ਕਿ ਨਾ ਸਹੀ ਹੋਈ ਸੀ। ਤਾਂ ਕਰਕੇ ਰੈਵੋਲੂਸ਼ਨ ਆਇਆ ਅਤੇ ਸਾਨੂੰ ਆਜ਼ਾਦੀ ਪ੍ਰਾਪਤ ਹੋਈ ਅਤੇ ਅੱਜ ਅਸੀਂ ਆਹ ਸ਼ਹੀਦ ਨੇ ਜਿਹੜੇ ਤਾਂਤੀਆ ਟੋਪੇ, ਮੰਗਲ ਪਾਂਡੇ ਅਤੇ ਹੋਰ ਬਹੁਤ ਸਾਰੇ ਅਨੇਕਾਂ ਹੀ ਸ਼ਹੀਦ ਨੇ ਭਾਰਤ ਦੇ, ਆਹ ਆਪਣੇ ਬੀ ਕੇ ਦੱਤ ਜੀ ਸਾਹਿਬ, ਪਿੱਛੇ ਰਾਮ ਪ੍ਰਸਾਦ ਬਿਸਮਿਲ ਜੀ, ਇਹਨਾਂ ਸਾਰੇ ਸ਼ਹੀਦਾਂ ਨੂੰ ਮੇਰਾ ਦਿਲੋਂ ਨਮਨ ਆ। ਅਤੇ ਇੱਕ ਮੈਂ ਸਰਚ ਕੀਤਾ, ਇੱਥੇ ਸ਼ਹੀਦ ਆਪਣੇ ਚੰਦਰ ਸ਼ੇਖਰ ਆਜ਼ਾਦ ਜੀ ਦੀ ਫੋਟੋ ਮੈਨੂੰ ਕਿਤੇ ਨਹੀਂ ਮਿਲੀ ਅਤੇ ਉਹ ਵੀ ਬਹੁਤ ਬੜੇ ਸੂਰਮੇ ਸੀ ਅਤੇ ਐਕਸਪੈਕਟੇਸ਼ਨ ਕਰ ਰਿਹਾ ਸੀ ਕਿ ਵੀ ਉਹਨਾਂ ਦੀ ਫੋਟੋ ਕਾਫੀ ਵੱਡੀ ਜਾਂ ਕੋਈ ਇੱਕ ਮਤਲਬ ਕਿ ਪ੍ਰਤਿਮਾ ਜ਼ਰੂਰ ਲਾਈ ਹੋਏਗੀ, ਪਰ ਅਜਿਹੀ ਪ੍ਰਤਿਮਾ ਇੱਥੇ ਮੈਨੂੰ ਮਿਲੀ ਨਹੀਂ। ਹੋ ਸਕਦਾ ਉਹਨਾਂ ਦਾ ਇਤਿਹਾਸ ਇੱਥੇ ਨਾ ਰਿਲੇਟ ਕਰਦਾ ਹੋਵੇ, ਤਾਂ ਕਰਕੇ ਕੋਈ ਫੋਟੋ ਜਾਂ ਕੋਈ ਮਤਲਬ ਕਿ ਹੋ ਸਕਦਾ ਮੈਂ ਨਾ ਦੇਖੀ ਹੋਵੇ। ਜੇ ਕਿਸੇ ਨੇ ਦੇਖੀ ਤਾਂ ਮੈਨੂੰ ਜ਼ਰੂਰ ਕਮੈਂਟ ਕਰਕੇ ਜਾਂ ਮੈਨੂੰ ਪਰਸਨਲੀ ਦੱਸ ਦਿਓ ਅਤੇ ਮੈਂ ਜ਼ਰੂਰ ਦੇਖ ਕੇ ਆਵਾਂਗਾ, ਕਿਉਂਕਿ ਮੈਂ ਉਹਨਾਂ ਦਾ ਬਹੁਤ ਜ਼ਿਆਦਾ ਦਿਲੋਂ ਮਤਲਬ ਕਿ ਉਹਨਾਂ ਨੂੰ ਪਸੰਦ ਵੀ ਕਰਦਾ ਅਤੇ ਉਹਨਾਂ ਦੇ ਰੂਲ ਰੈਗੂਲੇਸ਼ਨ ਫੋਲੋ ਵੀ ਕਰਦਾ। ਅਤੇ ਉਹਨਾਂ ਨੇ ਜੋ HRA ਬਣਾਈ ਸੀ, ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ, ਜਿਹਦੇ 'ਚ ਸਰਦਾਰ ਭਗਤ ਸਿੰਘ ਅਤੇ ਚੰਦਰ ਸ਼ੇਖਰ ਆਜ਼ਾਦ, ਬਟੁਕੇਸ਼ਵਰ ਦੱਤ ਅਤੇ ਹੋਰ ਬਹੁਤ ਨਾਮੀ ਕ੍ਰਾਂਤੀਕਾਰੀ ਸੀਗੇ। ਅਤੇ ਚਲੋ ਹੁਣ ਅਸੀਂ ਇਹਨਾਂ ਕ੍ਰਾਂਤੀਕਾਰੀਆਂ ਨੂੰ ਇੱਕ ਵਾਰ ਫੇਰ ਸ਼ਰਧਾਂਜਲੀ ਦਿੰਦੇ ਹਾਂ ਅਤੇ ਬਹੁਤ ਬਹੁਤ ਇਹਨਾਂ ਦਾ ਸ਼ੁਕਰੀਆ, ਉਹਨਾਂ ਨੇ ਸਾਨੂੰ ਆਜ਼ਾਦੀ ਦਵਾਈ। ਅਤੇ ਹੁਣ ਅਸੀਂ ਇੱਕ ਹੋਰ ਆਰਟ ਗੈਲਰੀ ਉਹਨਾਂ ਦੇ ਥੀਏਟਰ ਦੇ ਅੱਗੇ ਨਾਲ ਉੱਥੇ
Leading demonstrations demanding the withdrawal of Rowlatt Act. And this was something which the British could never tolerate, for their very existence in India was based
ਨਹੀਂ ਦਿਖਾ ਰਹਾ।
ਜਲਿਆਂਵਾਲਾ ਜਦੋਂ ਖੂਨ ਦੇ ਹੰਝੂ। 13 ਅਪ੍ਰੈਲ 1979। ਸਾਰਾ ਪੰਜਾਬ ਵਿਸਾਖੀ ਦੀਆਂ ਖੁਸ਼ੀਆਂ ਨਾਲ ਹੱਸ ਪ੍ਰਥਮ ਦਸਤਾਰ ਸ਼ਹੀਦ ਵਾਹਿਗੁਰੂ ਖਾਲਸਾ ਆਪਣੀਆਂ ਸਥਾਪਨਾ ਦਿਵਸ ਮਨਾਉਣਾ ਚਾਹੁੰਦਾ ਸੀ। ਕਾਂਗਰਸ ਨੇ।
ਜੀ ਥੀਏਟਰ ਤੋਂ ਬਾਹਰ ਚੱਲਦੇ ਹਾਂ ਅਤੇ ਮੇਬੀ ਆ ਐਗਜ਼ਿਟ ਪੁਆਇੰਟ ਆ ਅਤੇ ਹੁਣ ਮੈਨੂੰ ਐਗਜ਼ਿਟ ਕਰਨਾ ਪਏਗਾ ਇੱਥੋਂ। ਜਾਣ ਨੂੰ ਜੀਅ ਤਾਂ ਕਰਦਾ ਨਹੀਂ ਸੀ, ਕਾਫੀ ਮਤਲਬ ਕਿ ਇਤਿਹਾਸ ਸੁਣ ਕੇ, ਦੇਖ ਕੇ, ਪੜ੍ਹ ਕੇ ਮੇਰੇ ਦਿਲ ਨੂੰ ਮਤਲਬ ਕਿ ਸਕੂਨ ਮਿਲਿਆ ਕਿ ਜੋ ਮੈਂ ਕਿਤਾਬਾਂ 'ਚ ਪੜ੍ਹਿਆ ਅਤੇ ਅੱਜ ਦੇਖਿਆ। ਅਸਲ 'ਚ ਮੈਂ ਤੁਹਾਨੂੰ ਦੱਸਾਂ ਮੇਰੀ ਐਕਸਾਈਟਮੈਂਟ ਇੰਨੀ ਕਿਉਂ ਆ, ਇਹ ਐਗਜ਼ਿਟ ਦੁਆਰਾ ਇੱਥੋਂ ਨਿਕਲ ਸਕਦੇ ਹਾਂ। ਐਕਸਾਈਟਮੈਂਟ ਵੀਰ ਜੀ ਇਸ ਕਰਕੇ ਆ ਕਿਉਂਕਿ ਮੈਂ ਅੱਜ 36 ਈਅਰ ਓਲਡ ਹੋ ਗਿਆ ਅਤੇ 35 ਸਾਲ ਤੱਕ ਮੈਂ ਅੰਮ੍ਰਿਤਸਰ ਸਾਹਿਬ ਆਇਆ ਹੀ ਨਹੀਂ ਕਦੇ ਵੀ।
ਲਾਈਫ 'ਚ। ਮਤਲਬ ਕਿ ਬਹੁਤ ਨੇੜਿਓਂ ਨੇੜਿਓਂ ਕਈ ਵਾਰ ਮੁੜ ਕੇ ਗਿਆ ਗਾ। ਇੰਟਰਸਟਿੰਗ ਸਟੋਰੀ ਆ, ਉਹ ਫੇਰ ਕਦੇ ਮੈਂ ਤੁਹਾਨੂੰ ਦੱਸਾਂਗਾ। ਮਤਲਬ ਘੱਟੋ ਘੱਟ 4-5 ਵਾਰ ਮੈਂ ਨੇੜਿਓਂ ਆ ਕੇ ਮੁੜ ਗਿਆ, ਪਰ ਮੈਂ ਇੱਥੇ ਸ਼ਾਇਦ ਮੇਰੇ ਮਤਲਬ ਕਿ ਕਰਮ ਸਹੀ ਨਹੀਂ ਸੀ, ਪਰ ਅੱਜ ਮੈਂ ਪਹੁੰਚਿਆ, ਮੇਰੇ ਦਿਲ ਨੂੰ ਸਕੂਨ ਮਿਲਿਆ। ਆਹ ਤੁਸੀਂ ਅੰਮ੍ਰਿਤਸਰ ਦਾ ਬਾਜ਼ਾਰ ਜ਼ਰੂਰ ਦੇਖਿਓ। ਆਪਾਂ ਜਾਂਦੇ ਹਾਂ ਨਹੀਂ, ਮੈਂ ਬਹੁਤ ਧਾਰਮਿਕ ਯਾਤਰਾਵਾਂ 'ਤੇ ਗਿਆ, ਉੱਥੇ ਅਕਸਰ ਸਮਾਨ ਮਹਿੰਗਾ ਹੁੰਦਾ, ਪਰ ਇਸ ਦੇ ਉਲਟ ਅੰਮ੍ਰਿਤਸਰ ਸਮਾਨ ਬਹੁਤ ਸਸਤਾ। ਮਤਲਬ ਜੋ ਤੁਹਾਨੂੰ ਚੀਜ਼ ਦੀ ਕੁਆਲਿਟੀ ਆ, ਮੇਰੇ ਹਿਸਾਬ ਨਾਲ ਉਸ ਤੋਂ ਘੱਟ ਪ੍ਰਾਈਜ਼ ਪੈ ਜਾਂਦਾ। ਮੈਂ ਕਾਫੀ ਸ਼ੋਪਿੰਗ ਵੀ ਉੱਥੇ ਕੀਤੀ ਅਤੇ ਮੇਰੀ ਮਦਰ ਇਨ ਲਾ ਲਈ ਮੈਂ ਸ਼ਾਲ ਲਿਆ ਅਤੇ ਬੱਚਿਆਂ ਲਈ ਖਿਡੌਣੇ ਲਏ ਅਤੇ ਮੈਡਮ ਲਈ ਮੈਂ ਬੈਂਗਲਸ ਲਈਆਂ। ਅਤੇ ਮੈਨੂੰ ਸ਼ੋਪਿੰਗ ਕਰਕੇ ਫਸਟ ਟਾਈਮ ਵਧੀਆ ਲੱਗਾ ਵੀ ਹਾਂ ਚਲੋ ਆਪਣੀ ਪੋਕਿਟ ਦੇ ਉੱਪਰ ਵੀ ਜ਼ਿਆਦਾ ਭਾਰੀ ਨਹੀਂ ਪਿਆ ਅਤੇ ਚੀਜ਼ ਦੀ ਕੁਆਲਿਟੀ ਬਹੁਤ ਵਧੀਆ ਸੀ। ਇੱਥੇ ਇੱਕ ਕੱਪੜਾ ਬਾਜ਼ਾਰ ਆ ਅਤੇ ਲੇਡੀਜ਼ ਨੂੰ, ਮੇਰੀਆਂ ਭੈਣਾਂ ਨੂੰ ਮੈਂ ਕਹਿਣਾ, ਜੇ ਤੁਸੀਂ ਸੂਟ ਲੈਣ ਦੇ ਸ਼ੌਕੀਨ ਹੋ ਤਾਂ ਇੱਥੇ ਜ਼ਰੂਰ ਇੱਥੋਂ ਹੀ ਲੈ ਕੇ ਜਾਇਓ, ਕਿਉਂਕਿ ਇੱਥੋਂ ਸਸਤਾ ਵੀ ਮਿਲੇਗਾ ਅਤੇ ਵਰਾਇਟੀ ਬਹੁਤ ਜ਼ਿਆਦਾ। ਮੈਂ ਖੈਰ ਉਹ ਕੱਪੜਾ ਮਾਰਕੀਟ 'ਚ ਇੱਕ ਦੇਖ ਕੇ ਵਾਪਸ ਆ ਗਿਆ ਸੀ, ਕਿਉਂਕਿ ਉੱਥੇ ਬਿਜਲੀ ਦਾ ਸਮਾਨ ਨਹੀਂ ਸੀ ਅਤੇ ਫਿਰ ਮੈਂ ਉੱਥੇ ਗਿਆ ਨਹੀਂ। ਤਾਂ ਆਹ ਮਾਰਕੀਟ ਮੈਨੂੰ ਵਧੀਆ ਲੱਗੀ ਅਤੇ ਇਹਦੀ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ। ਅਸਲ 'ਚ ਮੈਂ ਵਾਪਸ ਦੁਬਾਰਾ ਆਇਆ ਹਾਂ। ਪਹਿਲਾਂ ਮੈਂ ਰਾਤ ਨੂੰ ਅੰਮ੍ਰਿਤਸਰ ਸਾਹਿਬ ਦਾ ਵਿਊ ਦੇਖਿਆ, ਫਿਰ ਮੈਂ ਮਾਰਨਿੰਗ ਉੱਠਿਆ, ਮੱਥਾ ਟੇਕਿਆ ਅਤੇ ਵਿਊ ਦੇਖਿਆ। ਹੁਣ ਮੈਂ ਦੁਪਹਿਰ ਦੇ ਸਮੇਂ ਵੀ ਦੇਖਣਾ ਚਾਹੁੰਦਾ ਸੀ ਵੀ ਉਹ ਇਤਿਹਾਸਕ ਜਿਹੜਾ ਸਵਰਗ ਆ ਉਹ ਕਿਸ ਤਰ੍ਹਾਂ ਦਿਖਦਾ ਵਾ ਦਿਨ ਦੇ ਚਾਨਣ ਵਿੱਚ। ਤਾਂ ਦਿਨ ਦੇ ਚਾਨਣ ਵਿੱਚ ਵੀ ਉਹ ਮਤਲਬ ਕਿ ਉਸੇ ਤਰ੍ਹਾਂ ਦਾ ਹੀ ਪ੍ਰਤੀਤ ਹੁੰਦਾ ਸੀ। ਮਤਲਬ ਕਿ ਵਿਊ ਅਲੱਗ ਹੋ ਸਕਦਾ, ਪਰ ਸਕੂਨ, ਸ਼ਾਂਤੀ, ਦੇਖਣ ਦਾ ਉਹ ਢੰਗ, ਨਜ਼ਰੀਆ, ਉਹ ਸਾਰਾ ਕੁਛ ਸੇਮ ਹੀ ਸੀਗਾ। ਤਾਂ ਵੀਡੀਓ ਮੈਂ ਬਹੁਤ ਥੋੜ੍ਹੀ ਬਣਾਈ ਹੈ, ਪਰ ਘੁੰਮਿਆ ਇੱਥੇ, ਦੇਖਿਆ ਅਤੇ ਭਜਨ ਕੀਰਤਨ ਮੈਂ ਇੱਥੇ ਬੈਠ ਕੇ ਕੀਤਾ। ਆ ਬੇਰ ਸਾਹਿਬ, ਮਤਲਬ ਕਿ ਦੁੱਖ ਭੰਜਨ ਬੇਰੀ, ਸੋਰੀ, ਇਹਨੂੰ ਦੁੱਖ ਭੰਜਨ ਬੇਰੀ ਬੋਲਦੇ ਨੇ, ਦੁੱਖ ਭੰਜਨੀ ਬੇਰੀ। ਤਾਂ ਇੱਥੇ ਵੀ ਦੁੱਖ ਟੁੱਟਦੇ ਨੇ। ਅਤੇ ਇੱਥੇ ਮੈਂ ਦੇਖਿਆ ਕਿ ਬਾਹਰੋਂ ਵੀ ਮਤਲਬ ਕਿ ਯਾਤਰੀ ਇੱਥੇ ਆ ਕੇ ਆਪਣੀ ਹਾਜ਼ਰੀ ਲਗਾਉਂਦੇ ਨੇ ਅਤੇ ਫੋਟੋਆਂ ਖਿਚਾਉਂਦੇ ਨੇ। ਅਤੇ ਮੈਂ ਵੀ ਥੋੜ੍ਹਾ ਬਹੁਤਾ ਇੱਥੋਂ ਅਤੇ ਹੁਣ ਜ਼ਿਆਦਾ ਨਾ ਬਣਾਉਂਦਾ ਹੋਇਆ ਹੁਣ ਮੈਂ ਇੱਥੋਂ ਜਾ ਰਿਹਾ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਤੇ ਦੁਬਾਰਾ ਫੇਰ ਇੱਥੇ ਆਉਂਦੇ ਰਹਾਂਗੇ। ਅਤੇ ਇੰਨਾ ਸ਼ਾਨਦਾਰ ਅੰਮ੍ਰਿਤਸਰ ਸ਼ਹਿਰ ਆ ਜਿਹੜਾ, ਇਹ ਅਕਾਲ ਤਖਤ ਹਰਿਮੰਦਰ ਸਾਹਿਬ ਗੁਰਦੁਆਰਾ ਸਾਹਿਬ ਦੇ ਨੇੜੇ ਤੇੜੇ ਹੀ ਘੁੰਮਦਾ ਗਾ। ਅਤੇ ਹੁਣ ਅਸੀਂ ਪਾਰਟੀਸ਼ਨ ਮਿਊਜ਼ੀਅਮ ਚੱਲਦੇ ਹਾਂ। ਅਸਲ 'ਚ ਪਾਰਟੀਸ਼ਨ ਜਿਹੜਾ ਮਿਊਜ਼ੀਅਮ ਆ, ਇੱਥੇ ਅੰਦਰ ਵੀਡੀਓਗ੍ਰਾਫੀ ਨਹੀਂ ਅਲਾਊਡ, ਤਾਂ ਅਸੀਂ ਫੋਨ ਬੰਦ ਰੱਖਾਂਗੇ, ਤਾਂ ਤੁਸੀਂ ਵੀ ਆ ਕੇ ਦੇਖਿਓ। ਇੱਥੇ ਮਤਲਬ ਪਾਰਟੀਸ਼ਨ ਦਾ ਤੁਸੀਂ ਦਰਦ ਅਨੁਭਵ ਕਰ ਸਕਦੇ ਹੋ। ਤਾਂ ਚਲੋ ਦੇਖਦੇ ਹਾਂ। ਇਸੇ ਦੇ ਨਾਲ ਮੈਂ ਬਲੌਗ ਆਪਣਾ ਬੰਦ ਕਰਦਾ ਅਤੇ ਤੁਸੀਂ ਜੋ ਮੈਨੂੰ ਕੀਮਤੀ ਸਮਾਂ ਦਿੱਤਾ ਉਹਦੇ ਲਈ ਬਹੁਤ ਬਹੁਤ ਧੰਨਵਾਦ। ਅਤੇ ਤੁਸੀਂ ਦੇਖਿਓ ਅਤੇ ਅੱਗੇ ਸ਼ੇਅਰ ਕਰਿਓ। ਜੇ ਵਧੀਆ ਲੱਗੀ ਤਾਂ ਲਾਈਕ ਵੀ ਕਰ ਦਿਓ, ਕਮੈਂਟ ਵੀ ਕਰ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।